ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਇੱਕ ਹੋਰ ਜਿਹੜੀ ਚੋਣ ਆ ਉਹ ਹੋਣ ਜਾ ਰਹੀ ਹੈ, ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ ਉਹ ਹੋਣ ਜਾ ਰਹੇ ਨੇ। ਕਿ ਆਖਰਕਾਰ ਕਦੋਂ ਚੋਣਾਂ ਹੋਣਗੀਆਂ? ਕਿ ਇਸ ਵਾਰ ਜੋ ਇੱਕ ਨਵੀਂ ਪਾਰਟੀ ਯਾਨੀ ਕਿ Shiromani Akali Dal Punar Surjeet ਜਿਨ੍ਹਾਂ ਨੂੰ ਨਾਮ ਦਿੱਤਾ ਗਿਆ, ਕੀ ਉਹ ਇਹ ਚੋਣਾਂ ਲੜੇਗੀ? ਤੇ ਨਾਲ ਹੀ ਗੱਲ ਹੋਵੇਗੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਸਮਾਗਮ ਨੂੰ ਲੈ ਕੇ, ਜੋ ਸਮਾਗਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਵੱਲੋਂ ਜਾਂ ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਵੱਲੋਂ ਉਲੀਕੇ ਗਏ ਸਨ। ਕੀ ਇਹਨਾਂ ਸਮਾਗਮਾਂ ਦੇ ਵਿੱਚ ਸਾਬਕਾ ਜਥੇਦਾਰ ਨੂੰ ਕੀ ਸੱਦਾ ਪੱਤਰ ਦਿੱਤਾ ਗਿਆ ਸੀ? ਕੀ ਸਾਬਕਾ ਜਥੇਦਾਰ ਇਸ ਸਮਾਗਮ ਦੇ ਵਿੱਚ ਪਹੁੰਚੇ ਜਾਂ ਕੀ ਸਬੱਬ ਬਣਿਆ ਕਿ ਉੱਥੇ ਨਹੀਂ ਜਾਣਾ ਹੋਇਆ? ਇਹ ਸਾਰੀ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਪੰਜਾਬ ਦੇ ਵਿੱਚ ਇੱਕ ਹੋਰ ਜਿਹੜੀਆਂ ਚੋਣਾਂ ਨੇ ਹੋਣ ਜਾ ਰਹੀਆਂ ਨੇ, ਜਿਹਦੇ ਕਿ ਖਾਸ ਤੌਰ ਤੇ ਪਿੰਡਾਂ ਦੇ ਨਾਲ ਸੰਬੰਧਿਤ ਨੇ, ਕਿ ਇਸ ਪਿੰਡਾਂ ਦੇ ਨਾਲ ਸੰਬੰਧਿਤ ਚੋਣਾਂ ਨੂੰ ਲੈ ਕੇ ਕੀ ਤੁਹਾਨੂੰ ਲੱਗਦਾ ਜਿਹੜੀ ਨਵੀਂ ਧਿਰ ਆਪਾਂ ਕਹਿ ਸਕਦੇ ਹਾਂ, ਬੇਸ਼ੱਕ ਉਹ ਸ਼੍ਰੋਮਣੀ ਅਕਾਲੀ ਦਲ ਦੀ ਧਿਰ ਹੈ ਜਿਹਨੂੰ ਪੁਨਰ ਸੁਰਜੀਤ ਦਾ ਜਿਹੜਾ ਨਾਮ ਆ ਦਿੱਤਾ ਗਿਆ, ਕਿ ਇਸ ਚੋਣਾਂ ਦੇ ਵਿੱਚ ਕੀ ਇਹ ਆਧਾਰ ਬਣਾ ਸਕੇਗੀ? ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਹੋਰ ਚੋਣਾਂ ਨੇ ਕਿ ਇਸ ਪ੍ਰਤੀ ਕੋਈ ਇਫੈਕਟ ਪੈ ਸਕਦਾ?
ਦੇਖੋ ਅਮਰਜੀਤ, ਗੱਲ ਇਹ ਹੈ ਵੀ ਜਦੋਂ ਵੀ ਕੋਈ ਨਵੀਂ ਧਿਰ ਬਣਦੀ ਹੈ, ਚਾਹੇ ਕੋਈ ਵੀ ਹੋਵੇ, ਤੇ ਜਦੋਂ ਪੰਜਾਬ ਦੇ ਵਿੱਚ ਇਕੱਲੀ ਹੁਣ ਨਹੀਂ ਵੀ ਹੋਣੀ ਇੱਕ ਨਵੀਂ ਪਾਰਟੀ ਬਣੀ ਹੈ, ਇਸ ਤੋਂ ਪਹਿਲਾਂ ਬਹੁਤ ਪਾਰਟੀਆਂ ਬਣ ਗਈਆਂ। ਤੇ ਇਸ ਤੋਂ ਪਹਿਲਾਂ ਅਕਾਲੀ ਦਲ ਨਾਲੋਂ ਵੱਖ ਹੋ ਕੇ ਜਿਹੜੇ ਇਹਨਾਂ ਦੇ ਅਕਾਲੀ ਦਲ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਹੀ ਆਪਸੀ ਇਹਨਾਂ ਦੇ ਚਾਚੇ ਤਾਏ ਜੋ ਆ, ਉਹਨਾਂ ਨੇ ਵੀ ਇੱਕ ਨਵੀਂ ਪਾਰਟੀ, ਚਲੋ ਆਪਾਂ ਨਾਮ ਨਹੀਂ ਲੈਂਦੇ ਉਹਨਾਂ ਦਾ, ਬੀਜੇਪੀ ਜਿੰਨੇ ਅੱਜ ਕੱਲ੍ਹ ਉਹ, ਉਹਨਾਂ ਨੇ ਵੀ ਇੱਕ ਨਵੀਂ ਪਾਰਟੀ ਬਣਾਈ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਵੀ ਨਵੀਂ ਪਾਰਟੀ ਬਣਾਈ। ਤਾਂ ਹੋਰ ਬਹੁਤ ਸਾਰੇ ਲੀਡਰਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਨਵੀਆਂ ਪਾਰਟੀਆਂ ਬਣਾਈਆਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਜਿਹੜੀ ਟੌਹੜਾ ਸਾਹਿਬ ਦੇ ਨਾਲ ਇੱਕ ਨਵੀਂ ਪਾਰਟੀ ਬਣਾਈ ਸੀ। ਇਸ ਤੋਂ ਇਲਾਵਾ ਹੋਰ ਕਈ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੁਣ ਤੱਕ ਬਣੀਆਂ, ਤਾਂ ਉਸੇ ਦੀ ਤਰਜ਼ ਦੇ ਉੱਪਰ ਹੁਣ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਨਵੀਂ ਪਾਰਟੀ ਜਿਹੜੀ ਬਣਾਈ ਗਈ ਹੈ, ਤਾਂ ਉਹ ਪਾਰਟੀ ਹੁਣ ਉਹਨਾਂ ਨੇ ਇੱਕ ਦਾਅਵਾ ਕੀਤਾ ਜਿਹੜਾ ਕੱਲ੍ਹ ਮੈਂ ਪ੍ਰੈਸ ਕਾਨਫਰੰਸ ਦਰਮਿਆਨ ਦੇਖ ਰਿਹਾ ਸੀ। ਉਹ ਕਹਿੰਦੇ ਵੀ ਜਿਹੜੀਆਂ ਦੂਜੀਆਂ ਧਿਰਾਂ ਦੀ ਜਿਹੜੀ ਵੋਟ ਹੈ ਤਾਂ ਉਹ ਇੱਧਰੋਂ ਉੱਧਰੋਂ ਲੈ ਕੇ ਖਰੀਦ ਕੇ ਜਿਹੜੀ ਵੋਟ ਹੋ ਸਕਦੇ, ਪਰ ਜਿਹੜੀ ਸਾਡੀ ਵੋਟ ਪਈ ਹੈ ਜਿਹੜੇ ਸਾਡੀ ਕੈਂਡੀਡੇਟ ਨੂੰ, ਉਹ ਜਿਹੜੀ ਵੋਟ ਆ ਉਹ ਆਰਗੈਨਿਕ ਵੋਟ ਆ। ਉਹਨਾਂ ਨੇ ਇਹ ਕਿਹਾ ਵੀ ਜਿਹੜੀ ਸਾਨੂੰ 20,000 ਵੋਟ ਪਈ ਹੈ। ਪਹਿਲੀ ਗੱਲ ਤਾਂ ਇਹ ਕਿ ਅਜੇ ਤੱਕ ਇਹ ਸਾਬਤ ਹੀ ਨਹੀਂ ਆਪਾਂ ਕਰ ਸਕਦੇ ਕਿ ਜਿਹੜਾ ਉਹ ਕੈਂਡੀਡੇਟ ਸੀ ਮਨਦੀਪ ਸਿੰਘ, ਠੀਕ ਹੈ, ਕਿ ਉਹ ਕੈਂਡੀਡੇਟ ਕਿਹਦਾ ਸੀਗਾ।
ਜੀ,
ਜਿਹੜੀ ਸ਼੍ਰੋਮਣੀ ਅਕਾਲੀ ਦਲ ਜਿਹੜੇ ਵਾਰਸ ਪੰਜਾਬ ਦੇ ਆ ਉਹ ਕਹਿੰਦੇ ਸਾਡਾ ਸੀ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਧਿਰ ਆ ਉਹ ਹੁਣ ਉਹਨੂੰ ਆਪਣਾ ਜਿਹੜੇ ਕਲੇਮ ਕਰ ਰਹੀ ਹੈ ਕਿ ਉਹ ਸਾਡਾ ਕੈਂਡੀਡੇਟ ਸੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਸਿੱਖ ਸੰਸਥਾਵਾਂ ਨੇ ਤਾਂ ਉਹ ਕਹਿੰਦੇ ਸਾਡਾ ਸੀ। ਪਰ ਇੱਕ ਗੱਲ ਤਾਂ ਹੈ ਕਿ ਨਾ ਉਹ ਵਾਰਸ ਪੰਜਾਬ ਦਾ ਸੀ, ਨਾ ਉਹ ਜਿਹੜੇ ਮਾਨ ਦਲ ਦਾ ਸੀ ਤੇ ਨਾ ਹੀ ਉਹ ਗਿਆਨੀ ਹਰਪ੍ਰੀਤ ਸਿੰਘ ਧਿਰ ਦਾ ਸੀਗਾ। ਤਾਂ ਉਹ ਕੁੱਲ ਮਿਲਾ ਕੇ ਆਜ਼ਾਦ ਕੈਂਡੀਡੇਟ ਸੀ, ਉਹਦੇ ਉੱਪਰ ਕਿਸੇ ਵੀ ਪਾਰਟੀ ਦੀ ਮੋਹਰ ਨਹੀਂ ਸੀ। ਠੀਕ ਹੈ। ਹੁਣ ਅਗਲੀ ਗੱਲ, ਕੱਲ ਗਿਆਨੀ ਹਰਪ੍ਰੀਤ ਸਿੰਘ ਨੇ ਐਲਾਨ ਕਰਤਾ ਕਿ ਅਸੀਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜਾਂਗੇ। ਚੋਣਾਂ ਲੜਨ ਦਾ ਹਰ ਇੱਕ ਨੂੰ ਅਧਿਕਾਰ ਹੈ, ਕੋਈ ਵੀ ਲੜ ਸਕਦਾ, ਚਾਹੇ ਉਹ ਆਜ਼ਾਦ ਤੌਰ ਤੇ ਲੜੇ ਚਾਹੇ ਕਿਸੇ ਪਾਰਟੀ ਦੇ ਸਿੰਬਲ ਤੇ ਲੜੇ। ਪਰ ਇੱਕ ਸਵਾਲ ਜਿਹੜਾ ਖਾਸ ਕਰਕੇ ਪੰਜਾਬੀਆਂ ਦੇ ਮਨਾਂ ਦੇ ਵਿੱਚ ਇੱਕ ਪਿਛਲੇ ਉਸ ਸਮੇਂ ਤੋਂ ਚੱਲ ਰਿਹਾ ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਪਾਰਟੀ ਬਣਾਈ ਹੈ। ਦੇਖੋ, ਹੁਣ ਉਹ ਪਾਰਟੀ ਦੇ ਵਿੱਚ ਇੱਕ ਤਾਂ ਇਹ ਹੈ ਵੀ ਕੁਝ ਕੁ ਲੀਡਰ ਜਿਹੜੇ ਪਹਿਲੀ ਕਤਾਰ ਦੇ ਆਪਾਂ ਕਹਿੰਦੇ ਹਾਂ, ਜਿਨ੍ਹਾਂ ਜਦੋਂ ਪਾਰਟੀ ਬਣਾਈ ਉਹ ਪਹਿਲੀ ਕਤਾਰ 'ਚ ਸੀ, ਤੇ ਹੁਣ ਵਾਰ-ਵਾਰ ਆਪਾਂ ਨਾਮ ਲੈਂਦੇ ਨਹੀਂ ਚੰਗੇ ਲੱਗਦੇ ਕਿ ਕੌਣ ਸੀ ਜਾਂ ਕੌਣ ਨਹੀਂ, ਤਾਂ ਉਹ ਅੱਜ ਕੱਲ੍ਹ ਪਾਰਟੀ ਸ਼ਾਮਲ ਨਹੀਂ ਹੋ ਰਹੇ, ਦਿਖਾਈ ਨਹੀਂ ਦਿੰਦੇ। ਤਾਂ ਉਹਨਾਂ ਦੇ ਇੱਕ ਪਿੱਛੇ ਵੱਡਾ ਪ੍ਰੋਗਰਾਮ ਕਰਾਇਆ, ਉਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਵੀ ਨਹੀਂ ਹੋਏ। ਔਰ ਮੈਂ ਇੱਕ ਅੱਖੀਂ ਦੇਖਿਆ ਇੱਕ ਪ੍ਰੋਗਰਾਮ ਦੇ ਵਿੱਚ ਕਿ ਗਿਆਨੀ ਹਰਪ੍ਰੀਤ ਸਿੰਘ ਫੋਟੋ ਕਰਵਾਉਣ ਲੱਗੇ ਤੇ ਉਹ ਜਿਹੜੇ ਪਹਿਲੀ ਕਤਾਰ ਦੇ ਲੀਡਰ ਉਹ ਉੱਥੋਂ ਖਿਸਕਦੇ ਨਜ਼ਰ ਦੇਖਿਆ, ਪਤਾ ਹੀ ਨਹੀਂ ਲੱਗਿਆ ਵੀ ਕਦੋਂ ਚਲੇ ਗਏ, ਗਰੇਜ ਕਰਦੇ ਰਹਿ ਕੇ ਫੋਟੋ ਵੀ ਕਰਾਉਣ ਲਈ ਤਿਆਰ ਨਹੀਂ।
ਯਾਨੀ ਗਰੇਜ ਕਰਦੇ ਨਜ਼ਰ
ਤਾਂ ਇਹ ਕੋਈ ਮਤਲਬ ਬਹੁਤਾ ਕੋਈ ਚੰਗਾ ਨਹੀਂ ਹੈਗਾ ਇਸ ਪਾਰਟੀ ਦੇ ਵਿੱਚ ਜਿਹੜੀ ਨਵੀਂ ਧਿਰ ਬਣੀ ਹੈ। ਹੁਣ ਸਵਾਲ ਜਿਹੜਾ ਮੈਂ ਕਰ ਰਿਹਾ ਸੀ ਕਿ ਸਵਾਲ ਕੀ ਹੈ, ਸਵਾਲ ਇਹ ਹੈ ਕਿ ਆਪਾਂ ਨੇ ਪਾਰਟੀ ਦਾ ਨਾਮ ਕੀ ਰੱਖਿਆ? ਠੀਕ, ਆਪਾਂ ਪੁਨਰ ਸੁਰਜੀਤੀ ਰੱਖ ਲਿਆ, ਪਰ ਬਹੁਤੇ ਲੀਡਰ ਇਸੇ ਧਿਰ ਦੇ ਉਹ ਕਹਿੰਦੇ ਵੀ ਨਹੀਂ, ਪੁਨਰ ਸੁਰਜੀਤੀ ਤਾਂ ਜੇ ਦੇਖਦੇ ਆ ਜੇ ਕੀ ਕਰਨਾ। ਉਹ ਜੇ ਮਤਲਬ ਇਹਦਾ ਮਤਲਬ ਇਹ ਕਿ ਇਸੇ ਧਿਰ ਦੇ ਵੀ ਕਾਫੀ ਲੀਡਰ ਅਜਿਹੇ ਨੇ ਜਿਹੜੇ ਆਪਣੇ ਆਪ ਨੂੰ ਪੁਨਰ ਸੁਰਜੀਤ ਜਿਹੜਾ ਸ਼੍ਰੋਮਣੀ ਅਕਾਲੀ ਕਹਾਉਣ ਨਾ ਨਹੀਂ ਚਾਹੁੰਦੇ ਕਿ ਅਸੀਂ ਪਾਰਟੀ ਦੇ ਪਿੱਛੇ ਪੁਨਰ ਸੁਰਜੀਤੀ ਲਾਈਏ। ਇੱਕ ਤਾਂ ਇਹ ਸਵਾਲ ਹੈ ਕਿ ਸਾਡੀ ਪਾਰਟੀ ਹੈ ਕਿਹੜੀ ਹੈ। ਇਹ ਪੰਜਾਬੀਆਂ ਨੂੰ ਮੈਨੂੰ ਲੱਗਦਾ ਵੀ ਪ੍ਰੈਸ ਕਾਨਫਰੰਸ ਕਰਕੇ, ਤਾਂ ਪ੍ਰੈਸ ਕਾਨਫਰੰਸ ਤਾਂ ਕਾਫੀ ਹੋ ਗਈਆਂ, ਪਰ ਉੱਥੇ ਇੱਕ ਸਪੈਸ਼ਲ ਵੱਖਰੇ ਤੌਰ ਤੇ ਇਹ ਕਲੀਅਰ ਕਰ ਦੇਣਾ ਚਾਹੀਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਸਾਡੀ ਪਾਰਟੀ ਦਾ ਨਾਮ ਇਹ ਹੈ ਤੇ ਸਾਡਾ ਚੋਣ ਨਿਸ਼ਾਨ ਇਹ ਹੋਏਗਾ, ਚਾਹੇ ਤਿੰਨ ਚਾਰ ਜਿਹੜੇ ਮਰਜ਼ੀ ਕਰ ਦੇਣ, ਤੇ ਅਸੀਂ ਰਜਿਸਟ੍ਰੇਸ਼ਨ ਲਈ ਕਿੱਥੇ ਖੜੇ ਹਾਂ, ਵੀ ਚੋਣ ਕਮਿਸ਼ਨ ਕੋਲ ਗਏ ਆ ਜਾਂ ਨਹੀਂ ਗਏ, ਜਾਂ ਅਸੀਂ ਰਜਿਸਟ੍ਰੇਸ਼ਨ ਕਰਾਉਣੀ ਹੈ ਕਿ ਨਹੀਂ ਕਰਾਉਣੀ, ਸਿਆਸੀ ਧਿਰ ਵਜੋਂ ਅੱਗੇ ਆਉਣਾ ਹੈ ਕਿ ਨਹੀਂ ਆਉਣਾ, ਜਾਂ ਅਸੀਂ 27 ਤੱਕ ਵੇਟ ਕਰਨੀ ਹੈ, ਜਾਂ ਫਿਰ ਕੋਈ ਗੱਲਬਾਤ ਚੱਲ ਰਹੀ ਹੈ ਵੀ ਆਪਾਂ ਰਲੇਵਾਂ ਹੋ ਜਾਓ, ਸਾਰੀਆਂ ਧਿਰਾਂ ਇਕੱਠੀਆਂ ਹੋ, ਜਾਂ ਕੋਈ ਇਦਾਂ ਦਾ ਕੁਝ ਚੱਲ ਰਿਹਾ। ਕਿਉਂਕਿ ਖਾਸ ਕਰਕੇ ਜਿਹੜੇ ਸਿੱਖ ਧਿਰਾਂ ਨਾਲ ਸੰਬੰਧਿਤ ਨੇ ਜਾਂ ਜਿਹੜੇ ਸਿਆਸੀ ਮਾਹਰ ਨੇ, ਤੇ ਉਹ ਇਹ ਗੱਲ ਇਸ ਚੀਜ਼ ਨੂੰ ਉਹਨਾਂ ਦੇ ਮਨਾਂ 'ਚ ਹਰ ਇੱਕ ਦੇ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਕਿਹੜੀ ਹੋਏਗੀ। ਹੁਣ ਉਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ, ਤੇ ਕੋਈ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਕੋਲ ਹੈ, ਤਾਂ ਹੁਣ ਜੇ ਤੁਹਾਡੇ ਕੋਲ ਹੈ ਤੇ ਜਦੋਂ ਸੁਖਬੀਰ ਸਿੰਘ ਬਾਦਲ ਨਾਮ ਲੈਂਦਾ ਤੇ ਫਿਰ ਤੁਸੀਂ ਉਹਦੇ ਤੇ ਪਰਚਾ ਕਿਉਂ ਨਹੀਂ ਕਰਾ ਦਿੰਦੇ, ਤੇ ਤੁਸੀਂ ਫਿਰ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਿਉਂ ਨਹੀਂ ਕਰ ਦਿੰਦੇ? ਠੀਕ ਹੈ, ਹੁਣ ਤਾਂ ਇੰਨੀ ਦੇਰ ਹੋ ਗਈ, ਸਾਲ ਹੋਣ ਵਾਲਾ ਹੋ ਗਿਆ ਤੁਹਾਨੂੰ, ਤੇ ਲਗਭਗ 7-8 ਮਹੀਨੇ ਹੋ ਗਏ ਪਾਰਟੀ ਬਣਾਈ ਨੂੰ, ਤੇ ਫਿਰ ਤੁਸੀਂ ਕੋਰਟ ਕਿਉਂ ਨਹੀਂ ਚਲੇ ਜਾਂਦੇ, ਅਦਾਲਤ ਕਿਉਂ ਨਹੀਂ ਚਲੇ ਜਾਂਦੇ? ਠੀਕ ਹੈ, ਇਹ ਇੱਕ ਸਵਾਲ ਹੈ। ਫਿਰ ਦੂਜੀ ਗੱਲ, ਜੇ ਤੁਹਾਡੀ ਇੱਕ ਨਵੀਂ ਪਾਰਟੀ ਹੈ ਤਾਂ ਫਿਰ ਤੁਸੀਂ ਸਿੱਧੇ ਕਹੋ, ਸਪਸ਼ਟ ਕਲੀਅਰ ਕਹਿ ਦਿਓ ਕਿ ਸਾਡੀ ਆਹ ਪਾਰਟੀ ਹੈ ਤੇ ਅਸੀਂ ਇਹਨੂੰ ਜਲਦੀ ਰਜਿਸਟ੍ਰੇਸ਼ਨ ਜਿਹੜੀ ਕਰਾਉਣ ਜਾ ਰਹੇ ਹਾਂ।
ਹਾਂ ਵੀ ਸਪਸ਼ਟ ਕਹਿ ਦੇਣਾ ਚਾਹੀਦਾ,
ਇਹ ਹਲੇ ਸਵਾਲ ਹੈ।
ਹੁਣ ਪਾਣਾ ਜੀ, ਚਲੋ ਇਹ ਤਾਂ ਹੁਣ ਹੋ ਗਿਆ ਵੀ ਜਿਹੜਾ ਇਸ ਵਾਰ ਜਿਹੜਾ ਪੰਜਾਬ ਸਰਕਾਰ ਜਿਹੜੀਆਂ ਚੋਣਾਂ ਕਰਵਾਉਣ ਜਾ ਰਹੀ ਹੈ, ਸੋ ਕਿਹਨੂੰ ਫਤਵਾ ਦੇਣਾ ਹੈ? ਕਿਉਂਕਿ ਪਿੰਡਾਂ ਦੇ ਸੰਬੰਧਿਤ ਚੋਣਾਂ ਹੁੰਦੀਆਂ ਨੇ, ਸੋ ਪਿੰਡਾਂ ਦੇ ਲੋਕ ਜਿਹੜਾ ਫਤਵਾ ਦੇ ਸਕਦੇ ਨੇ। ਪੂਰੇ ਵਿਸ਼ਵ ਭਰ ਦੇ ਵਿੱਚ ਆਪਾਂ ਜੇਕਰ ਗੱਲ ਕੀਤੀ ਜਾਵੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾਂ ਦੇ ਹਾਲਤ ਜਿਹੜਾ ਬੜੇ ਵੱਡੇ ਪੱਧਰ ਤੇ ਮਨਾਇਆ ਗਿਆ। ਪੂਰੀਆਂ ਸਰਕਾਰਾਂ, ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਨੇ ਮਨਾਇਆ, ਸ਼੍ਰੋਮਣੀ ਕਮੇਟੀ ਨੇ ਵੀ ਆਪਣੇ ਪੱਧਰ ਤੇ ਮਨਾਇਆ, ਪੰਜਾਬ ਸਰਕਾਰ ਨੇ ਵੀ ਮਨਾਇਆ। ਕਿ ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ Giani Harpreet Singh ਦੀ ਸਟਾਰਟਿੰਗ ਦੀ ਜੋ ਭੂਮਿਕਾ ਸੀ, ਬੜੇ ਲੋਕਾਂ ਨੇ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕੀਤੀ, ਬੜਾ ਹਾਹਾਕਾਰ ਮਚਾਇਆ ਗਿਆ, ਵੀ ਇਹ ਵੀ ਦਾਅਵਾ ਕੀਤਾ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਲੈ ਲਾਂਗੇ, ਉਹਨਾਂ ਦਾ ਚੋਣ ਨਿਸ਼ਾਨ ਵੀ ਖੋਹ ਲਾਂਗੇ, ਅਸੀਂ ਦਫ਼ਤਰ ਵੀ ਲੈ ਲਾਂਗੇ, ਬੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ। ਪਰ ਇਸ ਸਮਾਗਮ ਦੇ ਵਿੱਚ ਮੈਨੂੰ ਲੱਗਦਾ ਕੋਈ ਜ਼ਿਆਦਾ ਭੂਮਿਕਾ ਜਿਹੜੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਨਜ਼ਰ ਨਹੀਂ ਆਈ ਜੋ ਸੋਸ਼ਲ ਮੀਡੀਆ ਤੇ ਨਜ਼ਰ ਆਣੀ ਚਾਹੀਦੀ ਸੀ।
ਦੇਖੋ, ਦਾਅਵੇ ਤੇ ਵਾਅਦੇ ਜਿੰਨੇ ਮਰਜ਼ੀ ਆਪਾਂ ਕੋਈ ਵੀ ਕਰ ਸਕਦਾ ਕਿ ਮੈਂ ਉਹ ਪਾਰਟੀ ਲੈ ਲਾਂਗੇ। ਹੁਣ ਤੁਸੀਂ ਕਹਿਣ ਨੂੰ ਕਹਿ ਦਿਓ ਕਿ ਮੈਂ ਜਲਦੀ ਬੀਜੇਪੀ ਦਾ ਪ੍ਰਧਾਨ ਬਣਨ ਜਾ ਰਿਹਾ, ਉਹ ਕਹਿੰਦਾ ਮੈਂ ਬੀਜੇਪੀ ਦੇ ਪ੍ਰਧਾਨ ਮੰਤਰੀ ਬਣਨ ਜਾ ਰਿਹਾ, ਜਲਦੀ ਇਲੈਕਸ਼ਨ ਆ ਰਹੇ ਸੀ ਲੜਾਂਗੇ, ਪੂਰੇ ਪੰਜਾਬ ਦੇਸ਼ ਦੇ ਵਿੱਚ ਜਿਹੜੀ ਹੈ ਸਾਡੀ ਪਾਰਟੀ ਬਣੇਗੀ, ਹੈ ਨਾ। ਵਾਅਦੇ ਦਾਅਵੇ ਕੋਈ ਵੀ ਕਰ ਸਕਦਾ, ਕੋਈ ਉਹ ਨਹੀਂ ਹੈਗਾ, ਹਰ ਇੱਕ ਨੂੰ ਅਧਿਕਾਰ ਹੈ। ਪਰ ਜਦੋਂ ਹਕੀਕਤ ਦੇ ਵਿੱਚ ਆਉਂਦਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜੇ ਤੁਸੀਂ ਅਕਾਲੀ ਦਲ ਦੇ ਵਾਰਸ ਹੋ ਤਾਂ ਤੁਸੀਂ ਅਦਾਲਤ ਜਾਂ ਚੋਣ ਕਮਿਸ਼ਨ ਕੋਲ ਹੁਣ ਤੱਕ ਕਿਉਂ ਨਹੀਂ ਗਏ?
ਬਿਲਕੁਲ।
ਠੀਕ ਹੈ। ਤਾਂ ਹੁਣ ਤੁਸੀਂ ਜਿਹੜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ 350 ਸਾਲਾਂ ਦੀ ਗੱਲ ਕੀਤੀ ਹੈ, ਤਾਂ ਉਹਦੇ 'ਚ ਪੰਜਾਬ ਤੋਂ ਆਪਾਂ ਸ਼ੁਰੂ ਹੋ ਜਾਂਦੇ ਹਾਂ।
ਹਾਂ ਬਿਲਕੁਲ।
ਪੰਜਾਬ ਦੇ ਵਿੱਚ ਸਭ ਤੋਂ ਵੱਡਾ ਹੁਣ ਤੱਕ ਜਿਹੜੇ ਸਮਾਗਮ ਕੀਤੇ ਪੰਜਾਬ ਸਰਕਾਰ ਨੇ, ਤੇ ਪੰਜਾਬ ਸਰਕਾਰ ਦੀ ਜੇ ਸੁਖਬੀਰ ਬਾਦਲ ਦੀ ਨਹੀਂ ਬਣ ਰਹੀ, ਇੱਟ ਕੁੱਤੇ ਦਾ ਬੈਰ ਹੈ, ਤੇ ਬਣਦੀ ਗਿਆਨੀ ਹਰਪ੍ਰੀਤ ਸਿੰਘ ਨਾਲ ਵੀ ਨਹੀਂ।
ਹਾਂ ਬਿਲਕੁਲ।
ਠੀਕ ਹੈ ਕਿ ਸ਼ੁਰੂਆਤ ਦੇ ਵਿੱਚ ਲੱਗਦਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਇੱਕ ਚੰਗੇ ਸੁਲਝੇ ਹੋਏ ਸਿਆਣੇ ਤੇ ਖਾਸ ਕਰਕੇ ਸਾਬਕਾ ਸਿੰਘ ਸਾਹਿਬ ਹੈਗੇ ਨੇ, ਹੋ ਸਕਦਾ ਪੰਜਾਬ ਸਰਕਾਰ ਨਾਲ ਇਹਨਾਂ ਦੀ ਬੜੀ ਵਧੀਆ ਜਿਹੜੀ ਹੈਗੀ ਉਹ ਚੱਲੇਗੀ।
ਹਾਂ ਜੀ।
ਪਰ ਪਿੱਛੇ ਜੇ ਆਪਾਂ ਦੇਖਿਆ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵਿਚਕਾਰ ਆਪਸੀ ਕਿੱਦਾਂ ਦੀ ਭੂਮਿਕਾ ਰਹੀ, ਉਹ ਸਾਰਿਆਂ ਨੂੰ ਪਤਾ ਹੈ।
ਹੂੰ
ਤਾਂ ਇਸ ਕਰਕੇ ਸੱਦਾ ਦਿੱਤਾ ਹੋ ਸਕਦਾ, ਸੱਦਾ ਦੇਣ 'ਚ ਵੀ ਫਰਕ ਹੁੰਦਾ ਹੈ।
ਹੂੰ
ਤੇ ਜਦੋਂ ਆਪਾਂ ਨੂੰ ਕਿਸੇ ਦਾ ਸੱਦਾ ਆਉਂਦਾ ਤੇ ਉੱਥੇ ਜਾਣਾ ਕਿਹੜੇ ਲਹਿਜੇ 'ਚ ਹੈ ਤੇ ਨਹੀਂ ਜਾਣਾ, ਔਰ ਆਪਾਂ ਫਿਰ ਇਹ ਵੀ ਸੋਚਣਾ ਹੁੰਦਾ ਕਿ ਸਾਨੂੰ ਸਤਿਕਾਰ ਕਿੱਦਾਂ ਦਾ ਮਿਲਣਾ, ਠੀਕ ਹੈ, ਉਹ ਚੀਜ਼ ਦੇ ਵਿੱਚ ਹੈ।
ਜਾਣਾ, ਹਾਂ ਬਿਲਕੁਲ ਠੀਕ।
ਤੇ ਮੈਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ, ਪਹਿਲੀ ਗੱਲ ਤਾਂ ਇਹ ਕਿ ਸ਼ਾਇਦ ਸੱਦਾ ਨਾ ਆਇਆ ਹੋਵੇ।
ਹੂੰ
ਜੇ ਪੰਜਾਬ ਸਰਕਾਰ ਇਹ ਗੱਲ ਕਲੇਮ ਕਰਦੀ ਹੈ ਕਿ ਹਾਂਜੀ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ, ਹੋ ਸਕਦਾ ਸੱਦਾ ਦਿੱਤਾ ਹੋਵੇ, ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੱਗਿਆ ਕਿ ਜਿੱਦਾਂ ਦੀ ਉਹਨਾਂ ਦੀ ਮੁੱਖ ਮੰਤਰੀ ਟਿਊਨਿੰਗ ਹੈ ਅੱਜ ਕੱਲ੍ਹ, ਤਾਂ ਸ਼ਾਇਦ ਉਹਨੂੰ ਉੱਦਾਂ ਦਾ ਸਤਿਕਾਰ ਨਹੀਂ ਮਿਲਣਾ।
ਹੂੰ ਤਾਂ ਸ਼ਾਇਦ ਹਾਂ ਬਿਲਕੁਲ। ਹੂੰ
ਹੁਣ ਉਸ ਤੋਂ ਬਾਅਦ ਪੰਜਾਬ 'ਚ ਆ ਜਾਓ ਐਸਜੀਪੀਸੀ। ਐਸਜੀਪੀਸੀ ਨਾਲ ਤਾਂ ਫਿਰ ਉਹ ਸਾਰਿਆਂ ਨੂੰ ਪਤਾ ਹੀ ਹੈ, ਠੀਕ ਹੈ, ਉਹ ਕਿੱਦਾਂ ਦਾ ਚੱਲ ਰਿਹਾ, ਉਹ ਸਾਰੇ ਉਹ ਕਿਸੇ ਤੋਂ ਭੁੱਲਿਆ ਵਿਸਰਿਆ ਹੈ ਨਹੀਂਗਾ ਵੀ ਕਿੱਦਾਂ ਦੇ ਇਹਨਾਂ ਦੇ ਆਪਸੀ ਜਿਹੜੇ ਸੰਬੰਧ ਨੇ ਉਹ ਸਾਰੇ ਨੇ।
ਵੀ ਹਾਂ ਚੱਲ ਰਿਹਾ ਤਾਂ ਹੈ। ਹੂੰ
ਇਸ ਕਰਕੇ ਉਹ ਵੀ ਦੋਨੋਂ ਚੀਜ਼ਾਂ ਖਤਮ ਹੋ ਗਈਆਂ। ਹੁਣ ਉਸ ਤੋਂ ਬਾਅਦ ਅੱਗੇ ਆ ਜਾਓ ਕੇਂਦਰ ਸਰਕਾਰ।
ਹੂੰ
ਕੇਂਦਰ ਸਰਕਾਰ ਦਾ ਇਸ ਵਾਰ ਜਿਹੜਾ ਦਿੱਲੀ ਕਮੇਟੀ ਨਾਲ ਜਿਹੜਾ ਮਿਲਾ ਕੇ ਲਾਲ ਕਿਲੇ ਦੇ ਜਿਹੜਾ ਵੱਡਾ ਪ੍ਰੋਗਰਾਮ ਕਰਵਾਇਆ ਗਿਆ, ਪ੍ਰੋਗਰਾਮ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਵਾਇਆ ਸਿਰਸਾ ਉਹਨਾਂ ਨੇ ਸ਼ਿਰਕਤ ਕੀਤੀ ਉਸ ਪ੍ਰੋਗਰਾਮ 'ਚ, ਪਰ ਜਿਸ ਲਿਹਾਜ਼ ਦੇ ਨਾਲ, ਜਿਸ ਢੰਗ ਦੇ ਨਾਲ ਉਹਨਾਂ ਦੀ ਪਰਫਾਰਮੈਂਸ ਲੱਗਦਾ ਸੀ ਉਹਨਾਂ ਨੂੰ ਵੀ ਮੇਰੀ ਹੋਏਗੀ ਕਿ ਹਰ ਪਾਸੇ ਹੋਏਗਾ ਕਿ ਸਿੰਘ ਸਾਹਿਬ ਆ ਗਏ, ਸਾਬਕਾ ਸਿੰਘ ਸਾਹਿਬ ਆ ਗਏ, ਹਰਪ੍ਰੀਤ ਸਿੰਘ ਜੀ ਆ ਗਏ, ਗਿਆਨੀ ਜੀ ਆ ਗਏ, ਠੀਕ ਹੈ, ਅਕਾਲੀ ਦਲ ਫਲਾਂ ਅਕਾਲੀ ਦਲ ਦੇ ਪ੍ਰਧਾਨ ਆ ਗਏ, ਉਹ ਚੀਜ਼ ਨਹੀਂ ਹੋਈ। ਉਹਦੇ 'ਚ ਕਿਉਂ? ਇੱਕ ਤਾਂ ਮੈਨੂੰ ਲੱਗਦਾ ਕਿ ਬੀਜੇਪੀ ਨੇ ਉਹਨਾਂ ਦਾ ਪ੍ਰਦਰਸ਼ਨ ਤਰਨ ਤਾਰਨ 'ਚ ਦੇਖ ਲਿਆ, ਠੀਕ ਕਿ ਪ੍ਰਦਰਸ਼ਨ ਇਹਨਾਂ ਦਾ ਪੰਜਾਬ 'ਚ ਕਿੱਦਾਂ ਦਾ ਹੈ।
ਦੇਖ ਲਿਆ ਜੋ
ਤੇ ਦੂਜਾ ਉਹਨਾਂ ਦੇ ਜਿਹੜੇ 2-4 ਲੀਡਰ, ਉਹ ਆਪਾਂ ਹਜੇ ਚਲੋ ਨਾਮ ਨਹੀਂ ਲੈ ਸਕਦੇ ਵੀ ਜਿੱਦਾਂ ਦਾ ਉਹਨਾਂ ਦਾ ਚੱਲ ਰਿਹਾ, ਬੀਜੇਪੀ ਨਾਲ ਚੱਲ ਰਹੀ ਹੈ, ਜੇ ਇਹਨਾਂ ਨਾਲ ਚੱਲ ਰਹੀ ਹੈ, ਤੇ ਉਹ ਉਹਨਾਂ ਨੂੰ ਪਤਾ ਹੀ ਹੈ ਕਿ ਇਹਨਾਂ 'ਚ ਹੋ ਸਕਦਾ ਉਹਨੂੰ ਲੱਗਿਆ ਵੀ ਨਹੀਂ ਵੀ ਜੇ 2-4 ਇਹਨਾਂ ਕੋਲ ਲੀਡਰ ਜਿਹੜੇ ਹੈਗੇ ਆ ਤਾਂ ਜੇ ਇੱਧਰ ਨੂੰ ਆ ਜਾਂਦੇ ਆ ਤਾਂ ਫਿਰ ਉਹ ਗਿਆਨੀ ਜੀ ਕੋਲ ਰਹਿ ਕੀ ਜਾਣਾ।
ਹਾਂ, ਟਿਊਨਿੰਗ ਜੋ ਪਹਿਲਾਂ ਦੱਸੀ ਹੈ ਪਹਿਲੇ।
ਤੇ ਇਹ ਇਸ ਕਰਕੇ ਉਹਨਾਂ ਦਾ ਜਿਹੜਾ ਪ੍ਰਦਰਸ਼ਨ ਹੈਗਾ ਉੱਥੇ ਵੀ ਬਹੁਤਾ ਵਧੀਆ ਨਹੀਂ ਰਿਹਾ।
ਨਹੀਂ।
ਤਾਂ ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਆਏ, ਪੰਜਾਬ ਸਰਕਾਰ ਤੇ ਐਸਜੀਪੀਸੀ ਕੋਲ, ਤਾਂ ਇਸ ਪਾਰਟੀ ਨੇ ਵੱਖਰੇ ਤੌਰ ਤੇ ਆਪਣਾ ਸਮਾਗਮ ਕੋਈ ਨਹੀਂ ਕੀਤਾ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਹੁਣ ਇਹ ਗੱਲ ਸੋਚਣੀ ਪੈਣੀ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੀ ਭੂਮਿਕਾ ਹੋਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ, ਕੇਂਦਰ ਸਰਕਾਰ ਨਾਲ ਕਿੱਦਾਂ ਦੀ ਹੋਣੀ ਚਾਹੀਦੀ ਹੈ, ਪੰਜਾਬ ਸਰਕਾਰ ਨਾਲ ਕਿੱਦਾਂ ਦੀ ਹੋਣੀ ਚਾਹੀਦੀ ਹੈ।
ਬਿਲਕੁਲ।
ਔਰ ਇੱਕ ਹੋਰ ਉਹਨਾਂ ਨੇ 2 ਦਸੰਬਰ ਦਾ ਐਲਾਨ ਕੀਤਾ ਕਿ ਅੰਮ੍ਰਿਤਸਰ ਦੇ ਵਿੱਚ ਅਸੀਂ ਇੱਕ ਦਫ਼ਤਰ ਖੋਲ੍ਹਣ ਜਾ ਰਹੇ ਹਾਂ ਤੇ ਉੱਥੇ 2 ਦਸੰਬਰ ਨੂੰ ਹੀ ਉਹਦਾ ਉਦਘਾਟਨ ਹੋਏਗਾ ਤੇ 2 ਦਸੰਬਰ ਨੂੰ ਜੋ ਹੁਕਮਨਾਮਾ ਜੋ ਜਾਰੀ ਹੋਇਆ ਉੱਥੇ ਉਹ ਸਾਰੀ ਅਸੀਂ ਜਾਣਕਾਰੀ ਜਿਹੜੀ ਦੁਬਾਰਾ ਫਿਰ ਦੁਹਰਾਵਾਂਗੇ, ਜੋ ਪੁਰਾਣੀਆਂ ਗੱਲਾਂ।
ਹਾਂ ਬਿਲਕੁਲ, ਜੋ ਪੁਰਾਣੀਆਂ ਗੱਲਾਂ ਗਈਆਂ।
ਹੁਣ ਠੀਕ ਹੈ ਕਿ ਉਹ ਦੁਹਰਾਉਣੀਆਂ ਚਾਹੀਦੀਆਂ ਜਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਵੈਸੇ ਤਾਂ ਉਹ ਇੱਕ ਇਤਿਹਾਸ ਬਣ ਗਿਆ, ਠੀਕ ਹੈ, ਉਹਨੂੰ ਲੋਕ ਭੁੱਲ ਨਹੀਂ ਸਕਦੇ ਜੋ 2 ਦਸੰਬਰ ਨੂੰ ਹੋਇਆ। ਪਰ ਦੂਜੇ ਪਾਸੇ ਜੋ ਤਰਨ ਤਾਰਨ 'ਚ ਲੋਕਾਂ ਨੇ ਫਤਵਾ ਦਿੱਤਾ ਤੇ ਉਹ ਵੀ ਦੁਹਰਾਇਆ ਨਹੀਂ, ਉਹ ਵੀ ਦੁਹਰਾਉਣ ਵਾਲੀ ਗੱਲ ਹੈ, ਠੀਕ ਹੈ, ਉਹ ਵੀ ਇੱਕ ਇਤਿਹਾਸ ਬਣ ਗਿਆ ਕਿ ਪੰਜਾਬ ਦੇ ਵਿੱਚ ਇੱਕ ਉਹ ਪਾਰਟੀ ਜਿਹੜੀ ਬਿਲਕੁਲ ਸਭ ਤੋਂ ਨੀਚੇ, ਜਿਹਦਾ ਲੋਕ ਨਾਂ ਲੈਣ ਲਈ ਤਿਆਰ ਨਹੀਂ ਸੀ, ਤੇ ਉਹ ਪਾਰਟੀ ਦੂਜੇ ਨੰਬਰ ਤੇ ਆ ਗਈ।
ਬਿਲਕੁਲ।
ਹੁਣ ਕੀ ਆਪਾਂ ਨੂੰ ਇਹ ਗੱਲ ਕਹਿ ਸਕਦੇ ਹਾਂ ਕਿ ਅਕਾਲੀ ਦਲ ਨੇ ਡਰਾ ਕੇ ਵੋਟਾਂ ਲਈਆਂ? ਠੀਕ ਹੈ ਕਿ ਭਾਈ ਬਹੁਤ ਲੋਕ ਕਹਿ ਰਹੇ ਆ ਵੀ ਗੈਂਗਸਟਰਾਂ ਨੂੰ ਡਰਾਈਆਂ ਜੀ, ਉਹ ਡਰਾਇਆ, ਉਹ ਇੱਕ ਜਾਂਚ ਦਾ ਵਿਸ਼ਾ, ਡਰਾਇਆ ਨਹੀਂ ਡਰਾਇਆ। ਤੁਸੀਂ ਬਾਹਰ ਡਰਾ ਸਕਦੇ ਹੋ ਪਰ ਅੰਦਰ ਜਾ ਕੇ ਤਾਂ ਫਿਰ ਵੋਟਾਂ ਲੋਕਾਂ ਨੇ ਪਾਉਣੀਆਂ ਹੁੰਦੀਆਂ ਨਾ, ਤਾਂ ਇਸ ਕਰਕੇ ਉਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਤਿਹਾਸ ਬਣ ਗਿਆ।
ਵੋਟਾਂ ਤਾਂ ਬੰਦੇ ਨੇ ਪਾਣੀ ਆ, ਬਿਲਕੁਲ।
ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਜੇ ਵੀ ਮੈਨੂੰ ਸ਼ਾਇਦ ਸੋਚ ਹੀ ਰਹੇ ਹੁਣ, ਇਸੇ ਕਰਕੇ ਉਹਨਾਂ ਨੇ ਪਾਰਟੀ ਅਜੇ ਰਜਿਸਟ੍ਰੇਸ਼ਨ ਨਹੀਂ ਕਰਾਈ, ਤਾਂ ਪਾਰਟੀ ਦਾ ਨਾਮ ਅਜੇ ਤੱਕ ਜਨਤਕ ਪੂਰਨ ਤੌਰ ਤੇ ਨਹੀਂ ਕੀਤਾ।
ਹਾਂ,
ਬਹੁਤੇ ਪਾਰਟੀ ਲੀਡਰ, ਜਿਵੇਂ ਪਹਿਲਾਂ ਕਿਹਾ ਕਿ ਨਾਮ ਲੈਣ ਤੋਂ ਹੀ ਕੰਨੀ ਕਤਰਾਉਂਦੇ ਆ ਕਿ ਸਾਡਾ ਨਾਮ ਕੀ ਹੈ, ਉਹ ਕਹਿੰਦੇ ਅਜੇ ਦੇਖਦੇ ਹਾਂ, ਅਜੇ ਤਾਂ ਰਜਿਸਟ੍ਰੇਸ਼ਨ ਕਰਾਉਣੀ ਹੈ, ਫਿਰ ਦੇਖਦੇ ਹਾਂ ਕਿਹੜਾ ਨਾਮ ਰੱਖਣਾ ਕਿਹੜਾ ਨਹੀਂ ਰੱਖਣਾ। ਤੋ ਇਸ ਕਰਕੇ ਇਹ ਗੱਲ ਇਹ ਭਵਿੱਖ ਦੇ ਵਿੱਚ ਅਜੇ 2-4 ਮਹੀਨੇ 6 ਮਹੀਨੇ ਮਤਲਬ ਵੇਟ ਕਰਨੀ ਪਈ, ਤੇ ਜੇ ਮਹੀਨੇ 2 ਮਹੀਨਿਆਂ 'ਚ ਪਾਰਟੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ, ਚੋਣ ਨਿਸ਼ਾਨ ਮਿਲ ਜਾਂਦਾ, ਫਿਰ ਚੰਗੀ ਗੱਲ ਹੈ, ਠੀਕ ਹੈ, ਤਾਂ ਆਪਾਂ ਕਹਿ ਸਕਦੇ ਹਾਂ ਕਿ ਪਾਰਟੀ ਅਜੇ 27 ਤੱਕ ਲੜ ਸਕਦੀ ਹੈ।
ਅੱਛਾ,
ਤੇ ਜੇ ਆਪਾਂ 6-7 ਮਹੀਨੇ ਇੱਦਾਂ ਹੀ ਕੱਢਤੇ ਤਾਂ ਫਿਰ ਇਹਦੇ ਤੇ ਵੀ ਕੋਈ ਨਾ ਕੋਈ ਸ਼ੱਕ ਜਿਹੜਾ ਹੈਗਾ ਲੋਕਾਂ ਨੂੰ ਹੋਏਗਾ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ Giani Harpreet Singh ਦੇ ਜੋ ਨਵੀਂ ਪਾਰਟੀ ਬਣਾਈ ਗਈ ਹੈ, ਉਸ ਮਾਮਲੇ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕਿ ਵਾਕਈ ਇਹਨਾਂ ਦੀ ਧਿਰਾਂ ਦੇ ਵਿੱਚੋਂ ਜਿਹੜੇ ਉਮੀਦਵਾਰ ਉਤਾਰੇ ਜਾਣਗੇ, ਕਿ ਉਹਨਾਂ ਨੂੰ ਕੋਈ ਫਤਵਾ ਮਿਲੇਗਾ, ਕਿ ਪਿੰਡਾਂ ਦੇ ਵਿੱਚ ਕੀ ਉਹ ਸਤਿਕਾਰ ਤੇ ਉਹ ਮਾਣ ਸਤਿਕਾਰ ਮਿਲੇਗਾ, ਕਿ ਇਹਨਾਂ ਦੇ ਕਿੰਨੇ ਉਮੀਦਵਾਰ ਹੋਣਗੇ ਜੋ ਇਸ ਪਿੰਡਾਂ ਦੇ ਵਿੱਚ ਜਿੱਤ ਹਾਸਲ ਕਰਨਗੇ। ਉਹ ਮੁੜ ਦੁਬਾਰਾ ਅਸੀਂ ਤੁਹਾਨੂੰ ਇਸੇ ਸਮੇਂ ਜਿਹੜਾ Bolda Punjab ਦੇ ਵਿੱਚ ਸੰਖੇਪ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।